ਹਾਂਜੀ ਮਿੱਤਰੋ, ਅੱਜ ਤੁਹਾਡਾ ਸਵਾਗਤ ਹੈ ਸਾਡੇ ਨਿਊ ਬਲੌਗ ਵਿੱਚ। ਅੱਜ ਅਸੀਂ ਫੇਰ ਹੁਣ ਕਿਸਮਤ ਨੂੰ ਬਾਹਰ ਲੈ ਕੇ ਆਏ ਆ। ਹੁਣ ਵੀ ਵੈਸੇ ਤਾਂ ਤਿੰਨਾਂ ਚੌਂ ਦਿਨਾਂ ਬਾਅਦ ਲੈ ਕੇ ਆਏ ਹਾਂ। ਅੱਜ ਮੌਸਮ ਠੰਡਾ ਸੀਗਾ, ਮੀਂਹ ਦਾ ਕਰਕੇ ਥੋੜ੍ਹਾ ਮੌਸਮ ਵਧੀਆ ਬਣਿਆ ਹੋਇਆ ਹੁਣ। ਹਵਾ ਬਹੁਤ ਵਧੀਆ ਚੱਲ ਰਹੀ ਆ। ਅੱਜ ਇਹਦੀ ਸਵਾਰੀ ਕੀਤੀ। ਪਹਿਲਾਂ ਤਾਂ ਵੈਸੇ ਹੀ ਅਸੀਂ ਇਹਨੂੰ ਲੈ ਕੇ ਆਉਂਦੇ ਸੀ ਨੋਰਮਲ, ਤਿੰਨਾਂ ਚੌਂ ਦਿਨਾਂ ਬਾਅਦ ਸਵਾਰੀ ਕਰੀਦੀ ਆ। ਹਜੇ ਵੈਸੇ ਆਪਣੀ ਇਹ ਕਿਸਮਤ ਛੋਟੀ ਹੋਈ ਆ, 27-28 ਕੁ ਮਹੀਨੇ ਦੀ ਹੋ ਗਈ ਆ ਇਹ। ਹੌਲੀ ਹੌਲੀ ਬਸ ਜਦੋਂ ਦੋ ਕੁ ਦੰਦ ਹੋ ਗਈ ਤੇ ਫਿਰ ਇਹਨੂੰ ਡੇਲੀ ਰੂਟੀਨ 'ਚ ਇਹਨੂੰ ਤੋਰਿਆ ਕਰਾਂਗੇ, ਫਿਰ ਲਿਜਾਇਆ ਕਰਾਂਗੇ ਇਹਨੂੰ। ਹਜੇ ਸਵਾਰ ਵੀ ਸਾਡਾ ਨਵਾਂ ਸਵਾਰ ਆ, ਯਾਨੀ ਹਜੇ ਵੈਸੇ ਅਸੀਂ ਆਪਣੇ ਆਪ ਹੀ ਤੋਰਦੇ ਆ, ਕੋਈ ਇਹ ਨਹੀਂ ਗਾ ਕਿ ਵੀ ਅਸੀਂ ਕਿਸੇ ਸਵਾਰ ਤੋਂ ਕਿਹਾ ਵਾ। ਇੰਨਾ ਕੁ ਸਾਡਾ ਇਹ ਸਵਾਰ ਨੂੰ ਪਤਾ ਗਾ ਤੋਰਨ ਦਾ। ਚਾਲ ਦੱਸਿਓ ਤੁਸੀਂ। ਨਹੀਂ ਨਹੀਂ, ਆਏਂ ਨਹੀਂ ਤੋਰਨੀ, ਆਏਂ ਨਹੀਂ। ਇਹ ਸਾਡਾ ਹੈਗਾ ਨਿਹੰਗ ਆ, ਇਹ ਚਾਲ ਘੱਟ ਤੋਰਦੇ ਆ ਨਿਹੰਗ, ਸਪੱਟੇ ਜ਼ਿਆਦਾ ਭਜਾਉਂਦੇ ਆ। ਇਸ ਕਰਕੇ ਘੋੜੀ ਨੂੰ ਇਹ ਜ਼ਿਆਦਾਤਰ ਸਪੱਟੇ ਭਜਾਉਣ ਦੀ ਕੋਸ਼ਿਸ਼ ਕਰਦਾ। ਅਸੀਂ ਇਹਨੂੰ ਵੈਸੇ ਮਨ੍ਹਾ ਹੀ ਕਰਦੇ ਹੁੰਦੇ ਕਿ ਵੀ ਨਹੀਂ ਬਈ ਮਿੱਤਰੋ, ਆਪਾਂ ਇਹਨੂੰ ਇਸ ਤਰ੍ਹਾਂ ਨਹੀਂ ਭਜਾਉਣਾ ਗਾ, ਆਪਾਂ ਚਾਲ ਹੀ ਪਾਉਣੀ ਆ। ਇੱਕ ਡਰਦੀ ਰਹਿੰਦੀ ਆ ਹਜੇ ਥੋੜ੍ਹਾ ਜਿਹਾ ਇਹ। ਤੁਸੀਂ ਇਹ ਦੱਸਿਓ ਕਿ ਵੀ ਤੋਰਾ ਤਾਰਾ ਕਿਵੇਂ ਆ, ਕੋਈ ਕਮੀ ਪੇਸ਼ੀ ਹੋਵੇ ਤਾਂ ਜ਼ਰੂਰ ਦੱਸਿਓ। ਮੇਨ ਸਾਡਾ ਫੋਕਸ ਇਹੀ ਹੈ ਇਹਨੂੰ ਚਾਲ ਤੋਰਨਾ, ਤੇ ਚਲੋ ਇਹਦੀ ਤੀਜੇ ਚੌਥੇ ਦਿਨ ਅਸੀਂ ਬਾਹਰ ਕੱਢਦੇ ਹਾਂ ਇਹਨੂੰ, ਜ਼ਿਆਦਾ ਨਹੀਂ ਅਸੀਂ ਤੋਰਦੇ। ਬਾਕੀ ਤਾਂ ਅਸੀਂ ਵੈਸੇ ਤਾਂ ਸਵਾਰੀ ਤਾਂ ਤੇ ਕਈ ਵਾਰ 15 ਕੁ ਦਿਨਾਂ ਬਾਅਦ ਹੀ ਕਰਦੇ ਹਾਂ, ਮਹੀਨੇ 'ਚ ਜਾਣੀ ਦੋ ਕੁ ਵਾਰੀ ਸਵਾਰੀ ਕਰਦੇ ਹਾਂ। ਇਹ ਛੋਟੀ ਕਰਕੇ ਵੀ 26-27 ਮਹੀਨੇ ਦੀ ਆ। ਜਦੋਂ ਹੋ ਗਈ, ਦੋ ਦੰਦ ਹੋ ਗਈ ਪੂਰੀ, ਫਿਰ ਇਹਨੂੰ ਸਵਾਰ ਤੋਂ ਕਿਸੇ ਤੋਂ ਕਢਾਵਾਂਗੇ। ਵੈਸੇ ਤਾਂ ਨਿਕਲ ਹੀ ਗਈ ਆ, ਸਾਡਾ ਸਵਾਰ ਇਹੀ ਚੰਗਾ ਗਾ। ਊਂ ਮਾੜੀ ਮੋਟੀ ਚਾਲ ਪਵਾਵਾਂਗੇ ਹੋਰ, ਤੇ ਤਾਂ ਕਿ ਵੀ ਇਹ ਥੋੜ੍ਹੀ ਜਿਹੀ ਹੋਰ ਸਿੱਧੀ ਹੋ ਜਾਵੇ, ਚੱਲੇ ਵਧੀਆ। ਜਿਵੇਂ ਹੁਣ ਅੜਦੀ ਆ, ਐਲਤ ਕਰਦੀ ਆ, ਐਲਤ ਕਰਨੋਂ ਹਟ ਜੂਗੀ। ਕਿਉਂਕਿ ਇਹ ਹੈਗਾ ਨਿਹੰਗ ਆ ਸਾਡਾ, ਇਹ ਦਲਾਂ ਵਿੱਚ ਹੀ ਤੋਰਦੇ ਆ ਜ਼ਿਆਦਾ। ਇਹ ਦਲਾਂ ਦੇ ਹਿਸਾਬ ਨਾਲ ਹੀ ਆਪਦੇ ਨਾਲ ਤੋਰਦਾ ਇਹ, ਜਿਵੇਂ ਦਲ 'ਚ ਤੋਰਦੇ ਨਾ, ਉਸੇ ਤਰ੍ਹਾਂ ਹੀ।
ਸਾਡਾ ਜੀ ਨਵਾਂ ਸਵਾਰ ਬੈਠਾ ਗਾ ਤੇ ਇਹ ਵੀ ਚੋਬਰ ਨਵਾਂ ਨਵਾਂ ਸਾਡੇ ਕੋਲੇ ਆਉਣ ਲੱਗਿਆ ਹੈ, ਪਰ ਇਹ ਵੀ ਨਿਹੰਗ ਸਿੰਘ ਹੀ ਆ। ਆਹ ਡੰਡਾ ਪਰੇ ਕਰ ਆਪਦਾ।
ਕਰ ਦੇ।
ਤੇ ਨਿਹੰਗ ਸਿੰਘ ਇਹ ਹਜੇ ਥੋੜ੍ਹਾ ਟਾਈਮ ਹੀ ਇਹਨੂੰ ਹੋਇਆ ਵਾ, ਇਹ ਦਲ 'ਚ ਗਿਆ ਸੀਗਾ। ਦਲ 'ਚ ਤੋਂ ਸੇਵਾ ਹੋਈ ਨਹੀਂ ਗੀ, ਇਹ ਆਪਣੇ ਕੋਲ ਹੀ ਆ ਗਿਆ, ਕਹਿੰਦਾ ਮੈਂ ਆਪਣੇ ਵਾਲੀ ਘੋੜੀ ਦੀ ਇਹਦੀ ਵੀ ਸੇਵਾ ਕਰਿਆ ਕਰੂੰਗਾ। ਤੇ ਵੈਸੇ ਤਾਂ ਤੋਰਦਾ ਤਾਂ ਹਜੇ ਠੀਕ ਆ, ਇਹ ਵੀ ਨਵਾਂ ਹੀ ਆ, ਇਹਨੂੰ ਇੰਨਾ ਹਜੇ ਪਤਾ ਨਹੀਂ।
ਚੱਲ ਚੱਲ।
ਡਰਦਾ ਥੋੜ੍ਹਾ ਜਿਹਾ ਇਹ ਹਜੇ ਸਵਾਰ ਆਪਣਾ।
ਬਾਬਾ, ਤੂੰ ਬੈਠ ਯਾਰ, ਫਿਰ ਕਲਿੱਪ ਕੋਈ ਵਧੀਆ ਜੀ।
ਵੈਸੇ ਤਾਂ ਮੈਂ ਐਡੀਟਿੰਗ ਤਾਂ ਬਗੈਰ ਆ ਮੈਨੂੰ ਕਰਨੀ ਨਹੀਂ ਆਉਂਦੀ, ਤੇ ਜਿਵੇਂ ਦਾ ਵਲੌਗ ਬਣਦਾ ਸੀ ਉਵੇਂ ਹੀ ਬਣਾ ਲਈਦਾ ਗਾ, ਸਿੱਧਾ ਡਾਇਰੈਕਟ ਹੀ।
ਹਾਂ, ਦੇ ਵਿੱਚ
ਇਹਦੇ ਬਰੋਬਰ ਤੋਰ, ਇਹਦੇ ਬਰੋਬਰ।
ਮੇਰੇ ਹਿਸਾਬ ਨਾਲ ਸਾਲਾ ਇੱਕ ਸਾਈਡ ਨੂੰ ਜਾਈ ਜਾਂਦਾ।
ਕੋਈ ਨਾ, ਪੱਕਾ ਹੀ ਆ।
ਦੇਖ, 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 ਸਾਡਾ ਨਵਾਂ ਸਵਾਰ ਹੋ ਗਿਆ, ਟੇਢਾ ਹੋ ਗਿਆ, ਹੋ ਗਿਆ।
ਓ ਲੱਤਾਂ ਜੋੜ ਲਾ, ਲੱਤਾਂ ਜੋੜ ਲਾ, ਦੋਨੇ ਲੱਤਾਂ ਜੋੜ ਲਾ ਢਿੱਡ ਨਾਲ ਤੇਰੀ।
ਸਾਡਾ
ਡੰਡਾ ਰੱਖਿਆ ਥੱਲੇ।
ਦੇਖ, ਸਾਡਾ ਨਵਾਂ ਸਵਾਰ ਜਦੋਂ ਵਛੇਰੀ ਕਿਸਮਤ ਆਪਣੀ ਤੇਜ਼ ਹੋ ਜਾਂਦੀ ਹੈ ਨਾ, ਉਦੋਂ ਫਿਰ ਟੇਢਾ ਹੋ ਜਾਂਦਾ, ਡਿੱਗਦਾ ਡਿੱਗਦਾ ਬਚਦਾ ਗਾ। ਯਾਨੀ ਇਹ ਤੇ ਸਵਾਰੀ ਕਰਨੀ ਸਿੱਖਦਾ ਹਲੇ।
ਰੋਕਿਆ ਨਾ ਕਰ, ਫੇਰ ਤਾਂ ਛੱਡ ਦਿਆ ਕਰ, ਤੂੰ ਜਾ ਜਿੱਥੇ ਜਾਂਦੀ ਆ।
ਯਾਨੀ ਇਹ ਸਾਡਾ ਹੈਗਾ ਕਿ ਫਨ ਟਾਈਮ ਹੀ ਆ ਇਹਦਾ ਹੁਣ, ਹੋਰ ਕੁਛ ਨਹੀਂ ਗਾ।
ਚੱਲ ਚੱਲ ਉੱਤੇ। ਹੱਟ, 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 ਓਏ ਹੱਟ।
ਦੇਖ।
ਇਹ ਯਾਰ।
ਇੱਥੋਂ ਤੱਕ ਜੇ ਆਏ ਪਰ ਚੱਲ।
ਹੱਟ, ਹੱਟ, ਹੱਟ।
ਦੱਸਿਓ ਕਿਵੇਂ ਦਾ ਲੱਗਿਆ ਆਪਣਾ ਵਲੌਗ।
ਵਲੌਗ ਤਾਂ ਪੂਰਾ ਘੈਂਟ ਆ।
ਤੇ ਕਮੈਂਟ ਕਰਕੇ ਦੱਸਿਓ, ਲਾਈਕ ਸਬਸਕ੍ਰਾਈਬ ਕਰ ਲਿਓ, ਕਰਿਓ ਆਪਣੇ ਚੈਨਲ ਨੂੰ।
ਜਾਣ ਦੇ, ਚੱਲ ਚੱਲ।
ਚਾਲ ਪੈਂਦੀ ਉਹਨੂੰ, ਉਹ ਬਾਂਗਾ ਖਿੱਚ ਦਿੰਦਾ।
ਬਾਗਾ ਨਾ ਕਿਤੇ।